ਲਓ ਵੀ ਮਿੱਤਰ ਪਿਆਰਿਓ, ਅਸੀਂ ਕਿੱਥੇ ਖੜ੍ਹੇ ਹਾਂ? ਕੈਨੇਡਾ। ਕੈਨੇਡਾ ਦਾ ਪ੍ਰੋਵਿੰਸ ਸਰੀ, ਸਰੀ ਦਾ ਇੱਕ ਕਸਬਾ ਲੈਂਗਲੀ, ਕੁਛ ਇਸ ਤਰ੍ਹਾਂ ਦਾ ਨਾਮ। ਤੇ ਉਹਦੇ ਉੱਥੇ ਦੇਖੋ ਜੀ ਤੁਸੀਂ, Om chanting, sound bath meditation, paddle through tranquility. Main ਇੱਥੇ ਦੇਖੋ ਤੁਸੀਂ ਵੀ ਸਾਡੀ ਜਿਹੜੀ ਭਾਰਤੀ ਸੰਸਕ੍ਰਿਤੀ ਹੈ ਓਮ, ਉਸ ਦੀ ਤਕਨੀਕ ਵੀ ਇੱਥੇ ਵਰਤੀ ਗਈ। ਕਾਹਦੇ 'ਚ ਵਰਤੀ ਗਈ ਹੈ? ਮਨ ਦੀ ਸ਼ਾਂਤੀ ਲਈ। ਇੱਥੇ ਓਮ ਦਾ ਨਿਸ਼ਾਨ ਹੈ ਜੀ, ਇਹ ਬਾਕਸ ਬਣਿਆ, ਇਹਦੇ 'ਚ ਜਦ ਤੁਸੀਂ ਬੈਠੋਗੇ ਤੁਹਾਨੂੰ ਓਮ ਦੀ ਧੁਨੀ ਸੁਣਾਈ ਦਊਗੀ। ਬਹੁਤ ਡੂੰਘੀ। ਦੂਸਰੀ ਹੈਗੀ ਜੀ ਸਾਊਂਡ ਬਾਥ ਮੈਡੀਟੇਸ਼ਨ। ਇਹ ਜਦੋਂ ਇੱਕ ਕੌਲੇ ਜਿਹੇ ਨੂੰ ਆਪਾਂ ਖੜਕਾਉਂਦੇ ਹਾਂ ਤਾਂ ਇੱਕ ਸਾਊਂਡ ਪੈਦਾ ਹੁੰਦੀ ਹੈ ਨਾ। ਇਹ ਹੈਗੀ ਜੀ ਸਾਊਂਡ ਬਾਥ ਮੈਡੀਟੇਸ਼ਨ। ਤੇ ਤੀਸਰੀ ਹੈਗੀ ਆ ਪੈਡਲ ਥਰੂ ਟ੍ਰਾਂਕੁਇਲਿਟੀ।
ਇਹ ਤੇ ਸਾਊਂਡ ਹੋਏਗਾ।
ਇਸ ਤਰ੍ਹਾਂ ਇਹ ਧੁਨੀਆਂ ਦੇ ਰਾਹੀਂ ਮਨ ਦੀ ਸ਼ਾਂਤੀ ਦਾ ਜਿਹੜਾ ਇੱਕ ਪ੍ਰੋਜੈਕਟ ਇੱਥੇ ਦਿਖਾਇਆ ਗਿਆ। ਲਓ ਜੀ, ਇਹ 1914 ਦੀ ਡੀਟਰੋਇਟ ਇਲੈਕਟ੍ਰਿਕ ਗੱਡੀ ਹੈ। Film footage of Vancouver in 1987, sorry, 1907 by William H. Harbeck. ਉਹਦੇ ਵੱਲੋਂ ਇੱਕ ਫਿਲਮ ਬਣਾਈ ਗਈ ਸੀ, ਉਹਦੇ 'ਚ ਇਹ ਗੱਡੀ ਵਰਤੀ ਗਈ ਸੀ। Steering a Detroit electric car. ਇਹ ਦੇਖੋ ਜੀ, ਇਲੈਕਟ੍ਰਿਕ ਕਾਰ ਉਸ ਸਮੇਂ ਦੀ ਹੈ।
No, no, but I'll be here. Are you sure?
Because there might be the presenter coming. Theater. Oh, actually, the theater is closed at the moment.
Closed?
Yes, but you can go upstairs in the Surrey Stories Gallery.
Okay, thank you. I also seen this program room.
Oh, that's the summer camp.
Okay. ਲਓ ਜੀ, ਹੁਣ ਆਪਾਂ ਮਿਊਜ਼ੀਅਮ ਦੇ ਉੱਪਰਲੇ ਹਾਲ ਦੇ ਵਿੱਚ ਜਾਂਦੇ ਹਾਂ। ਉਧਰ ਬੱਚਿਆਂ ਦਾ ਸਮਰ ਕੈਂਪ ਲੱਗਿਆ ਹੋਇਆ। ਬੱਚੇ ਗਰਮੀਆਂ ਦੇ ਵਿੱਚ ਆਪਣੇ ਦੇਖਣ ਵਾਸਤੇ ਆਉਂਦੇ ਆ।
ਗਰਮੀਆਂ
ਆ ਜਿਨ੍ਹਾਂ ਨੇ ਵਿਜ਼ਿਟ ਕੀਤਾ ਹੋਇਆ ਇਸ ਮਿਊਜ਼ੀਅਮ 'ਚ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਇਹ ਨੇ ਟ੍ਰੈਡੀਸ਼ਨਲ ਕੱਪੜੇ ਕੈਨੇਡਾ ਦੇ। For both men and women, the traditional blouse is a white garment made of iron, oh sorry, made of linen or cotton.
Tommy to the front desk. Tommy to the front desk.
ਆਹ ਦੇਖੋ, ਆਹ ਬਣਾਏ ਹੋਏ ਆ।
ਆਇਰਨ।
ਆਹ ਵੀ ਹੈ ਪਹਿਲਾਂ
ਤੇ ਮੈਚ ਬਾਕਸ। ਹੁਣ ਇਹ ਦੋਵੇਂ ਚੀਜ਼ਾਂ ਜਿਹੜੀਆਂ, ਕਾਟਨ ਦੇ ਕੱਪੜੇ, ਲਿਨਨ ਦੇ ਕੱਪੜੇ ਤੇ ਆਇਰਨ, ਮਤਲਬ ਪ੍ਰੈਸ।
ਇਹ ਦੋ ਤਰ੍ਹਾਂ ਦੀ ਹੈ ਹਾਂ।
ਹਾਂ, ਇਹ ਗਾਇਬ ਹੋ ਚੁੱਕੀਆਂ ਕੈਨੇਡਾ ਦੇ ਕਲਚਰ ਚੋਂ। ਇਹ ਪ੍ਰੈਸ ਇੱਥੇ ਬਿਲਕੁਲ ਨਹੀਂ ਘਰਾਂ 'ਚ ਮਿਲਦੀ। ਅਸੀਂ ਬੜੀ ਮੁਸ਼ਕਲ ਨਾਲ ਪ੍ਰੈਸ ਦਾ ਪ੍ਰਬੰਧ ਕੀਤਾ, ਕਿਉਂਕਿ ਕਾਟਨ ਦੇ ਕੱਪੜੇ ਵਰਤਦੇ ਹੀ ਨਹੀਂ, ਦੂਜਿਆਂ ਨੂੰ ਲੋੜ ਨਹੀਂ ਪੈਂਦੀ। ਵੈਡਿੰਗ ਸਕਰੇਵ ਕਰੋਸ਼ੀਆ, ਆਹ ਕਰੋਸ਼ੀਆ ਦਾ ਡਿਜ਼ਾਈਨ ਆ ਜੀ। ਵਾਹ ਜੀ ਵਾਹ, ਕਰੋਸ਼ੀਆ ਇੱਧਰ ਵੀ ਚੱਲਦਾ। ਆਹ ਬੀਬੀਆਂ ਨੇ ਸਿਰ 'ਤੇ ਲਿਆ ਹੋਇਆ, ਵਿਆਹ ਸ਼ਾਦੀ ਸਮੇਂ ਲੈਂਦੇ ਆ ਜੀ ਸਿਰ 'ਤੇ ਕਰੋਸ਼ੀਆ।
ਪਹਿਲਾਂ ਲੈਂਦੇ ਹੁੰਦੇ।
ਹਾਂ, ਆ ਬੱਚਿਆਂ ਦਾ ਇਹ ਵੀ dolls in Croatian costume, children's shoe leather ਦੇ,
ਕਰੋਸ਼ੀਆ ਨਹੀਂ ਕੁਛ ਹੋਰ।
ਐਮਬਰਾਇਡਰਡ ਨੈਪਕਿਨ। ਲਓ ਜੀ, ਲਾੜੀ ਦੇ ਰੁਮਾਲ ਆ ਗਏ।
ਰੁਮਾਲ ਕੱਢ ਕੇ।
ਹਾਂ, ਸੋ ਇਹ ਕਲਚਰ ਰਿਹਾ ਵਾ ਜੀ ਇੱਥੋਂ ਦਾ ਵੀ, ਕੈਨੇਡਾ ਦਾ ਸਾਡੇ ਨਾਲ ਮਿਲਦਾ ਜੁਲਦਾ ਹੀ ਹੈ ਜੀ, ਕੋਈ ਬਹੁਤਾ ਫਰਕ ਨਹੀਂ।
Embroidered wedding scarf.
ਕੀ ਹੈ?
ਲਓ ਜੀ, ਸਕਾਰਫ।
ਕੀ ਸਕਾਰਫ?
ਸਕਾਰਫ ਸਿਰ ਤੇ ਲੈਣ ਵਾਲਾ।
ਅੱਛਾ।
ਆ ਜਿਵੇਂ ਆਹ ਲਿਆ ਹੋਇਆ।
ਕੱਢ ਕੇ ਬਣਾ ਲੈਂਦੇ।
ਆ ਮਾਤਾ ਨੇ, ਹਾਂ। ਮਾਤਾ ਨਹੀਂ, ਇਹ ਅਸਲ 'ਚ ਵਹੁਟੀ ਆ।
ਹਾਂ, ਵਿਆਹ ਦੇ ਸਮੇਂ ਲੈਂਦੇ ਆ।
ਵਿਆਹ ਸਮੇਂ ਲੈਂਦੇ ਆ ਜੀ। ਔਰ ਆਹ ਜਿਹੜੀ ਟੋਪੀ ਹੈ, ਠੀਕ ਹੈ ਜੀ।
ਉਹ ਕਢਾਈ ਕੱਢ ਕੇ ਨਾ ਲੈ ਲੈਂਦੇ ਆ, ਸਿਰ ਤੇ ਆ ਜਾਂਦਾ।
ਬਟਰ ਮੋਲਡ ਐਂਡ ਪੈਡਲਸ। ਆ ਮੱਖਣ ਬਣਾਉਣ ਵਾਲੇ ਸੰਦ ਸਮਾਨੇ ਪਏ ਆ ਜੀ ਪੁਰਾਣੇ ਸਮੇਂ ਦੇ। ਲਓ ਜੀ, ਆਹ ਸੰਗੀਤ ਆ ਗਿਆ, ਤਾਂਬੂਰਤਜਾ। ਇਹ ਇਹਨਾਂ ਦਾ ਜਿਹੜਾ ਸੰਗੀਤ ਸਾਜ਼ ਹੈ।
With two cooler rooms in each one. And there's our oil shed where the gasoline and lubrication oils are. There's two buildings here. The far side is an onion storage shed.
ਦੇਖੋ, ਆਹ ਵੀ ਇੱਥੇ ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਆ, ਪੰਜਾਬੀ ਚ ਲਿਖਿਆ ਹੋਇਆ,
All the tractors.
Surrey Stories Gallery text Translation Punjabi 'ਚ।
This is another storage shed. Has our grading line in it.
ਇਹ ਕਿਤਾਬਚਾ ਸਰੀ ਸਟੋਰੀਜ਼ ਗੈਲਰੀ ਵਿੱਚ ਸਾਰੇ ਪੈਨਲਾਂ ਅਤੇ ਲੇਬਲਾਂ ਦਾ ਇੱਕ ਪੰਜਾਬੀ ਅਨੁਵਾਦ ਹੈ। ਕਿਰਪਾ ਕਰਕੇ ਵਰਤੋਂ ਕਰਨ ਤੋਂ ਬਾਅਦ ਕਿਤਾਬਚਾ ਵਾਪਸ ਕਰੋ। ਕਿਰਪਾ ਕਰਕੇ ਇਸ ਨੂੰ ਘਰ ਨਾ ਲੈ ਜਾਓ।
Behind this big barn,
ਸਰੀ ਸਟੋਰੀਜ਼ ਗੈਲਰੀ ਵਿਖੇ ਆਪਣੀ ਫੇਰੀ ਦਾ ਆਨੰਦ ਲਓ। ਪੰਜਾਬੀ ਦੇ ਵਿੱਚ ਇਹ ਲਿਖਿਆ ਹੋਇਆ। ਪੰਜਾਬੀ ਚ ਲਿਖਣ ਦਾ ਮਤਲਬ ਵੀ ਪੰਜਾਬੀ ਨੂੰ ਇੱਥੇ ਮਾਣ ਦਿੱਤਾ ਗਿਆ। ਇਹ ਹਿੰਦੀ 'ਚ ਨਹੀਂ ਲਿਖਿਆ, ਸਿਰਫ ਇੰਗਲਿਸ਼ ਤੇ ਜਿਹੜੀ ਇਹਨਾਂ ਦੀ ਇੱਥੋਂ ਦੀ ਭਾਸ਼ਾ ਹੈਗੀ। ਕੋਲੇ ਹੋ ਜਾਂਦੇ ਨੇ ਜੀ। ਫਰੈਂਚ, ਇੰਗਲਿਸ਼, ਪੰਜਾਬੀ, ਪਹਿਲੇ ਨੰਬਰ ਤੇ ਇੰਗਲਿਸ਼, ਦੂਜੇ ਤੇ ਪੰਜਾਬੀ, ਤੀਜੇ ਤੇ ਫਰੈਂਚ। ਵਾਹ ਜੀ ਵਾਹ, ਸਲੂਟ ਹੈ ਵੀ ਪੰਜਾਬੀ ਨੂੰ ਮਾਣ ਦੇਣ ਲਈ। ਆਹ ਦਰਖਤ ਜਿਹੜੇ ਆਪਾਂ ਪਿਛਲੀਆਂ ਵੀਡੀਓ 'ਚ ਗੱਲਾਂ ਕਰਦੇ ਰਹੇ ਹਾਂ, ਇੱਥੇ ਇਹਨਾਂ ਨੇ ਇਸ ਨੂੰ ਸੰਭਾਲ ਕੇ ਵੀ ਰੱਖਿਆ ਹੋਇਆ। ਆ ਜਾਓ।
ਬਹੁਤ ਧਿਆਨ ਨਾਲ ਦੇਖਣ ਵਾਲੀਆਂ ਚੀਜ਼ਾਂ ਨੇ ਜੀ ਇਹ। Roots of Resilience, the Law of Family Legacy, ਪਰਿਵਾਰਾਂ ਦੇ ਰਹਿਣ ਸਹਿਣ ਬਾਰੇ ਜਿਹੜਾ ਇੱਥੇ ਦੱਸਿਆ ਗਿਆ ਪੁਰਾਤਨ ਸਮੇਂ 'ਚ।
ਹਾਂ, ਸਾਰੇ ਆਹ ਦੇਖੋ ਇੱਧਰ ਖੇਤੀ ਦਾ ਸਮਾਨ ਆਹ ਚੱਲਦਾ।
ਆਹ ਪੁਰਾਣੇ ਸਮੇਂ ਦੇ ਇਹਨਾਂ ਦੇ ਕੁਆਇਨਸ, ਠੀਕ ਹੈ, ਸਿੱਕੇ ਨੇ ਜੀ ਪੁਰਾਣੇ ਸਮੇਂ ਦੇ। ਇਹ ਹੈਗਾ ਜੀ, ਇਹ ਗੇਮ ਆ। ਹਾਂ, ਹੁਣ ਵੀ ਅਸੀਂ ਇਹ ਖੇਡਦੇ ਹੁੰਦੇ ਹਾਂ ਨਾ। ਇਹ ਬਾਕਸ, ਇਹ ਵੁਡਨ ਤੇ ਮੈਟਲ ਦੀ ਬਣੀ ਹੋਈ ਹੈ।
ਆਹ ਦੇਖੋ ਇੱਧਰ ਸੰਦ ਦੇ ਖੇਤੀ ਵਾਲੇ।
ਹਾਂ, ਇਹ ਖੇਤੀਬਾੜੀ ਦੇ ਸੰਦ। ਜਿਹੜਾ ਕੈਨੇਡਾ ਅੱਜ ਸਾਨੂੰ ਲੱਗਦਾ ਵੀ ਇਹ ਤਾਂ ਖਮਨੀ ਜੰਮਿਆ ਹੀ ਇਲੈਕਟ੍ਰੋਨਿਕਸ ਤੇ ਮਸ਼ੀਨਰੀ ਕਰਨ 'ਚ, ਪਰ ਇਹ ਤਾਂ ਬੀਤਿਆ ਸਮਾਂ ਉਹ ਇਸ ਤਰ੍ਹਾਂ ਦਾ ਸੀ ਜਿਵੇਂ ਸਾਡੇ ਪੂਰਵਜਾਂ ਦਾ ਸੀ, ਹੱਥ ਨਾਲ ਖੇਤੀ ਕਰਨ ਵਾਲਾ।
ਵਿਆਹ ਵਾਲੀ ਡਰੈਸ।
ਇਹ ਸਬਜ਼ੀਆਂ, ਆਲੂ ਵਗੈਰਾ ਦੱਸੇ ਇਹਨਾਂ ਨੇ।
ਅੱਛਾ, ਇਹ ਸਬਜ਼ੀਆਂ ਉਗਦੀਆਂ ਸੀ ਇੱਥੇ?
ਹਾਂ, ਹੁਣ ਵੀ ਉਗਦੀਆਂ।
ਉਗਦੀਆਂ ਹੁਣ ਵੀ ਉਗਦੀਆਂ ਹੀ ਫਾਰਮ।
ਆ ਓਨੀਅਨ ਬੈਗ ਆ ਜੀ, ਓਨੀਅਨ ਬੈਗ।
ਇਹ ਬੈਗਾਂ 'ਚ ਆਉਂਦੀਆਂ। ਆਹ ਦੇਖੋ ਡਰੈਸ ਬਣਾ।
ਆ ਫਿਰ ਟ੍ਰੈਡੀਸ਼ਨਲ ਡਰੈਸ, ਵਿਆਹ ਵੇਲੇ ਜਿਹੜੇ ਲਾੜੀਆਂ ਪਹਿਨਦੀਆਂ ਹੁੰਦੀਆਂ ਸੀ।
ਦੋ ਆ ਪ੍ਰਕਾਰ।
ਇਹ ਲੜਕੀ ਦੀ ਹੈ ਜੀ।
ਇਹ ਵੀ ਲੜਕੀ ਦੀ ਹੋਈ ਹੈ?
ਨਾ, ਇਹ ਲੜਕੇ ਦੀ ਹੈ ਜੀ।
ਨਹੀਂ।
ਇਹ ਲੜਕਾ ਵੀ ਜੀ, ਲੜਕਾ।
ਅੱਛਾ, ਲੜਕੀ
ਇਹ ਆ ਦੋਵੇਂ ਖੜੇ ਆ ਜੀ ਥੱਲੇ ਡਰੈਸ ਪਾ ਕੇ।
ਖੜੇ ਤਾਂ ਹੈ, ਪਰ ਉਹ ਲੜਕੀ ਦੀਆਂ ਹੀ ਆ ਦੋ ਡਰੈਸਾਂ ਮੈਨੂੰ ਲੱਗਦਾ। ਇਹ
Be not afraid of growing slowly. Be afraid only of standing still. Chinese proverb. ਉਹ ਕਹਿੰਦੇ ਹੌਲੀ ਹੌਲੀ ਤਰੱਕੀ ਕਰੋ, ਤਰੱਕੀ ਕਰਨ ਤੋਂ ਨਾ ਡਰੋ, ਖੜੋ ਨਾ।
ਦੋ ਕੋਣਾ
ਲਓ ਜੀ,
ਟੋਪੀ।
ਲਮ ਲਾਜ਼ ਫੀਲਡ ਸਰਵਿਸ ਕੈਪ, ਇਹ ਫੌਜੀਆਂ ਦੀ ਟੋਪੀ ਹੈ ਜੀ 1944 ਦੀ। ਇੱਥੇ ਲਿਖਿਆ ਬਾਈ, ਉਹਨੂੰ ਦੇਖ ਕੇ ਮੈਂ ਦੱਸੀ ਜਾਂਦਾ। 1944 ਦੀ ਟੋਪੀ ਆ। 1945 ਦਾ ਬੈਗ, ਇਹ ਵੀ ਇੱਥੇ ਲਿਖਿਆ ਹੋਇਆ। ਇਹ ਕੋਈ LUM, ਲਮ ਜਾਂ ਲਿਊਮ ਕਹਿ ਲਈਏ, ਉਹ ਡਰਾਈਵਿੰਗ ਆਰਮੀ ਸਰਵਿਸ ਆ, ਉਹਦੇ ਇਹ ਸਮਾਨ ਆ ਜੀ। Canadian Army Soldiers Service and Pay Book ਆ ਪਈ ਪੇ ਬੁੱਕ। ਇਹ ਵੀ 1944 ਦੀ ਮੈਡਲ ਆ ਜੀ ਕੋਈ। ਲਓ ਜੀ, ਲਾਫਿੰਗ ਬੁੱਧਾ ਜੀ ਵੀ ਆ ਗਏ ਇੱਥੇ। Very good. ਅੱਗੇ ਬਹੁਤ ਹੀ ਖੂਬਸੂਰਤ ਚੀਜ਼ਾਂ ਦਿਖਾਉਣੀਆਂ ਜੀ ਇਹਨਾਂ ਨੇ। ਆਹ ਤਾਂ ਚਲੋ ਆਪਾਂ ਮਾਡਲ ਦੇਖ ਹੀ ਲੈਂਦੇ ਹਾਂ।
ਫੋਨ ਨਾ ਜਮਾ ਖਤਮ ਕਰ ਦੇ, ਜਾਣਾ ਵੀ।
ਲਓ ਜੀ, ਆਹ ਹੋ ਗਿਆ ਈਸਥੋਪ ਮੈਰਾਈਨ ਇੰਜਨ, ਇੰਜਨ ਹੈ ਜੀ ਇਹ ਇੰਜਨ। ਤੇ ਆਹ ਪਾਣੀ ਫਿਸ਼ਿੰਗ ਦਾ ਫਰੇਜ਼ਰ, ਮੱਛੀਆਂ ਵਾਲਾ ਕੋਈ ਹੈਗਾ। ਇਹ ਤਾਂ ਇੰਜਨ ਦਾ ਲਿਖਿਆ ਨਹੀਂ ਹੈ ਕਦੋਂ ਦਾ। ਇਹ ਮੱਛੀਆਂ ਵਾਲਾ ਹੀ ਆ ਜੀ, ਮੱਛੀਆਂ ਵਾਲੀ ਕਿਸ਼ਤੀ ਦਾ ਇੰਜਨ ਹੈ। ਆਹ ਜਾਲ ਜੂਲ ਆ। ਇਹ ਲੱਕੜ ਦੇ ਜਿਹੜੇ ਕੋਈ ਉਹਨਾਂ ਦੇ ਸੰਦ ਸਮਾਨੇ ਆ, ਇਸ ਤਰ੍ਹਾਂ ਦਾ ਆਹ ਇੱਥੇ ਦਿਖਾਇਆ ਹੋਇਆ। ਲਓ ਜੀ, ਫੋਰਜਿੰਗ ਅ ਫਿਊਚਰ। ਇਹ ਜਿਹੜੀ ਮਸ਼ੀਨਰੀ ਹੈ ਜੀ, ਆਹ ਆਪਣੇ ਵੀ ਹੁੰਦੀ ਸੀ ਪੱਖਾ। ਇਹ ਪੱਖਾ ਵਾ ਜੀ, ਹੈਂਡਲ ਚਲਾ ਕੇ, Please do not touch, sorry, handle ਚਲਾ ਕੇ ਹਵਾ ਦੇਣ ਵਾਲਾ ਪੱਖਾ। ਆਹ ਧੌਣੀ ਲੁਹਾਰ ਦੀ ਹੁੰਦੀ ਸੀਗੀ। ਵਾਹ ਜੀ ਵਾਹ, ਬੜੀਆਂ ਸਾਂਭ ਕੇ ਰੱਖੀਆਂ। ਇਹ ਹੁਣ ਆਪਣੇ ਪਤਾ ਨਹੀਂ ਇਹ ਹੈਗਾ ਕਲਚਰ ਕਿ ਨਹੀਂ। ਆਹ ਵੀ ਲੁਹਾਰ ਦਾ ਹਥੌੜਾ ਤੇ ਆਹ ਲੁਹਾਰ ਦਾ ਜਿਹੜਾ ਕੋਈ ਹਾਂ, ਆਹ ਕੋਲੇ ਪਾਉਣ ਵਾਲੇ।
ਲਾਟਨ ਆਪਣੇ ਵਰਗੇ। ਇੱਥੇ ਸੀਗੀ ਸਾਡੇ ਪਿੰਡ ਆਪਣੇ। ਉਹ ਜਮਾਂ ਹੀ ਉੱਚੀ ਹੈ।
ਆਹ ਲੈ, ਵਾਹ ਜੀ ਵਾਹ। ਆਹ ਸਾਰੀਆਂ ਚਾਬੀਆਂ ਪਾਨੇ ਨੇ ਜੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਆਹ ਲਾਲਟੈਨ ਆ। ਇੱਥੇ ਵੀ ਲਾਲਟੈਨਾਂ ਨਾਲ ਰੌਸ਼ਨੀ ਹੁੰਦੀ ਸੀ, ਜਿਹੜਾ ਕੈਨੇਡਾ ਅੱਜ ਦਿਨ ਰਾਤ ਜਿੱਥੇ ਬਿਜਲੀ ਕਦੇ ਬੰਦ ਹੀ ਨਹੀਂ ਹੁੰਦੀ। ਆਹ ਇਸ ਤਰ੍ਹਾਂ ਦੇ ਭਾਂਡੇ ਵਰਤਦੇ ਸੀ ਲੁਹਾਰ। ਇਹ ਸਾਰਾ ਲੁਹਾਰਾ ਕੰਮ ਹੀ ਹੈ ਜੀ ਇੱਥੇ।
ਲੱਕੜ ਦਾ, ਲੋਹੇ ਦਾ ਕੰਮ।
ਆਹ ਦੇਖ ਲਓ, ਆਹ ਆਪਣੇ ਜਿਹੜੇ ਹੁੰਦੇ ਸੀ ਲੱਕੜ ਦੇ ਮਿਸਤਰੀਆਂ ਕੋਲ
ਆਹ ਤਾਂਗੇ ਵੀ ਬਣਾਏ।
ਆਰੇ, ਸੌਰੀ।
ਲਾਟਨਾਂ ਉੱਤੇ
ਪੁਰਾਣੇ ਹੱਥੀਂ ਕੰਮ ਕਰਨ ਵਾਲੇ ਸਮਾਨ।
ਨਹੀਂ, ਆਹ ਫੋਟੋ ਵੇਖੋ।
ਅੱਛਾ, ਉੱਤੇ ਵੀ ਬਹੁਤ ਸਾਰੀਆਂ ਲਾਲਟੈਨਾਂ ਟੰਗੀਆਂ ਜੀ।
ਉੱਤੇ ਕਿੰਨੀਆਂ ਲਾਈਟਾਂ ਟੰਗੀਆਂ।
ਹਾਂ, ਵੈਰੀ ਗੁੱਡ। ਇਹ ਸਾਰੇ ਹੁਣ ਕੀਮਤੀ ਚੀਜ਼ਾਂ ਬਣ ਗਈਆਂ ਜੀ। ਆਹ ਲੋਹੇ ਦਾ ਚੱਕਾ। ਆਹ ਖਰਾਦ।
ਪਹਾੜ ਦਾ।
ਖਰਾਦ ਵੀ ਆਪਣੇ ਨਾਲ ਦੇ ਹੀ ਆ ਜੀ ਪੁਰਾਣੇ। Very good. ਆਰਾ।
ਆਹ ਵੇ ਟਾਂਗੇ ਹੁੰਦੇ ਸੀ।
ਹਾਂ, ਇਸ ਤਰ੍ਹਾਂ ਦੇ ਬੱਗੀਆਂ।
ਇੱਕ ਉਹ ਜਮਾ ਦੋ ਵਾਲੇ।
ਟਾਂਗੇ।
ਆਪਣੇ ਇੱਕ ਹੁੰਦੀ ਸੀ, ਇਹ ਦੋ ਵਾਲੇ ਹਨ ਤੇ
ਦੋ ਦੋ ਘੋੜਿਆਂ ਵਾਲੇ, ਹਾਂ।
ਹਾਂ, ਆਪਣੇ ਆਪਣੇ ਇੱਕ ਹੁੰਦਾ।
ਆਪਣੇ ਇੱਕ ਹੁੰਦਾ ਸੀ।
ਇੱਕ ਵਾਲਾ ਵੀ ਹੋਊਗਾ, ਉਹ ਇੱਕ ਵਾਲਾ।
ਹਾਂ, ਖੇਤੀਬਾੜੀ ਦਾ ਇੱਕ ਵਾਲਾ, ਸਵਾਰੀ ਦਾ ਦੋ ਵਾਲਾ।
ਆਪਣੇ ਤਾਂ ਇੱਕ ਵਾਲਾ ਹੁੰਦਾ ਸਵਾਰੀ ਵਾਲਾ।
Loyal Orange Lodge number 1471, meet first Tuesday. ਇਹ ਨੇਮ ਪਲੇਟ ਮਤਲਬ ਕਿਸੇ ਘਰ ਦੀ ਹੈ। ਆ ਘਰਾਂ ਦੇ ਹਾਂ, ਜਿਹੜੇ ਘਰਾਂ ਦੇ ਦਸਤੇ ਵਗੈਰਾ।
ਕੋਈ ਅਫਸਰ ਹੋਊਗਾ। ਜਾਂਦੇ ਹੁੰਦੇ।
ਆਹ ਮਿਊਜ਼ੀਕਲ ਇੰਸਟਰੂਮੈਂਟ ਜੀ। ਸਰੀ ਮਿਊਜ਼ੀਅਮ ਗੈਟਾ 1904, ਲੈਂਸਡਾਊਨ ਪਲੇਅਰ ਪਲੈਨੋ। ਆ 1904, 1904 ਦਾ ਜੀ।
ਚਾਰ ਦਾ।
ਹਾਂ।
ਬਹੁਤ ਪੁਰਾਣਾ ਹੈ ਨਾ।
ਇਸ ਤਰ੍ਹਾਂ ਚੱਲਦਾ ਸੀ ਇਹ।
ਕੀ ਹੈ ਇਹ?
Piano. To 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 ਟਾ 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 ਟਾ। ਪਰ ਇੱਥੇ ਲਿਖਿਆ ਹੋਇਆ, "ਪਲੀਜ਼ do not touch."
ਨਾ ਟੱਚ ਨਾ।
1904 ਦਾ ਜੀ।
ਖਰਾਬ ਹੋ ਜਾਂਦਾ।
ਤੇ ਹੁਣ ਚੱਲੇ ਜਾਂਦਾ 2025। ਕਿੰਨੇ ਸਾਲ ਹੋ ਗਏ? 100 ਤੇ ਸ਼ਾਇਦ 21 ਸਾਲ। 121 ਸਾਲ ਪਹਿਲਾਂ ਵੀ ਇੱਥੇ ਪਿਆਨੋ ਤੇ ਇਸ ਤਰ੍ਹਾਂ ਦੇ।
ਆ ਕਿਸ਼ਤੀ ਆ ਵਿੱਚ ਦਰਿਆ 'ਚ ਹਨਾ।
ਹਾਂ, ਇਹ ਹੱਥ ਨਾਲ ਬਣਾਈਆਂ ਹੋਈਆਂ ਚੀਜ਼ਾਂ, ਡੈਕੋਰੇਸ਼ਨ ਪੀਸ। ਆਹ ਸਪੀਕਰ।
ਹੁੰਦੇ ਹੀ ਸੀ ਇਹ।
ਹੁੰਦੇ ਹੀ ਸੀ।
ਆਹ ਸਪੀਕਰ ਹੁੰਦੇ ਸੀ, ਆਹ ਵੀ ਕਿਸ਼ਤੀਆਂ ਵੀ ਹੁੰਦੀਆਂ।
ਹਾਂ, ਇਹ ਹੁੰਦੀਆਂ ਸੀ।
ਹੁੰਦੀਆਂ ਚੀਜ਼ਾਂ ਹੀ ਰੇਡੀਓ ਆ ਵੇਖੋ।
ਆਹ ਸ਼ਾਇਦ ਟਰਾਂਜ਼ਿਸਟਰ ਆ ਜੀ।
ਹਾਂ, ਰੇਡੀਓ ਹੀ ਹੈ।
ਆਹ ਵੀ ਟਰਾਂਜ਼ਿਸਟਰ।
ਆਹ ਵੀ ਇੱਕ ਪਹਿਲਾਂ।
ਆਹ ਟਰਾਂਜ਼ਿਸਟਰ ਇਸ ਤਰ੍ਹਾਂ ਦਾ, ਆਹ ਟਰਾਂਜ਼ਿਸਟਰ ਇਸ ਤਰ੍ਹਾਂ ਦਾ।
ਆਹ ਉਹਦੇ ਤੇ ਸਪੀਕਰ ਵਾਲੇ ਤੇ ਹੋਊਗਾ।
ਹਾਂ।
ਆਹ ਵੱਡਾ ਸਪੀਕਰ।
ਇਹ ਸ਼ਾਇਦ ਹਾਰਮੋਨੀਅਮ ਹੋਊਗਾ।
ਨਹੀਂ, ਇਹਦਾ ਹੋਊਗਾ ਇਸ ਸਪੀਕਰ ਦਾ।
ਹਾਂ, ਲਓ, ਤਵੇ ਵੀ ਪਏ ਆ ਜੀ।
ਤਵਾ।
Edison speaker.
Speaker, ਅੱਛਾ, ਉਹ ਜਿਹੜੇ ਲੱਗਦੇ ਹੁੰਦੇ ਸੀ, ਹਾਂ, ਵਿੱਚ ਘੁੰਮ ਕੇ ਚੱਲਦੇ।
ਆਹ ਤਵਾ ਮਸ਼ੀਨ ਪਈ ਹੈ ਜੀ। ਪੰਜਾਬ ਸਰਕਾਰ ਵੀ ਇਸ ਤਰ੍ਹਾਂ ਦਾ ਉੱਦਮ ਕਰੇ ਜੇ, ਹਜੇ ਤਾਂ ਸਮਾਨ ਮਿਲ ਜੂਗਾ, ਉਹਨਾਂ ਨੂੰ ਸਾਂਭ ਸੁੰਭ ਕੇ ਰੱਖੇ। Golden day of radio.
ਆਹ ਸਾਰੇ
ਇਹ ਸਾਰੇ ਇਹ ਰੇਡੀਓ ਨੇ ਜੀ, ਬਹੁਤ ਤਰ੍ਹਾਂ ਦੇ ਪਏ ਆ।
ਉਹਨੇ ਸਾਨੂੰ ਚ ਵੇਖ ਲਓ, ਇੰਨੇ ਤਰ੍ਹਾਂ ਦੇ ਰੇਡੀਓ ਬਣ ਗਏ।
ਹਾਂ, ਆਹ ਕੈਮਰੇ ਆ ਗਏ ਜੀ।
ਕਿੰਨੇ ਤਰ੍ਹਾਂ ਦੇ ਕੈਮਰੇ ਪਏ।
ਇਹ ਪਹਿਲਾਂ ਉਹ ਕੱਪੜੇ ਜਿਹੇ ਵਾਲਾ ਹੁੰਦਾ ਸੀ ਗਾਂਹ ਨੂੰ ਕਰਕੇ। ਇਹ ਸਾਰੇ ਕੈਮਰੇ ਆ ਸੈਂਕੜੇ ਤਰ੍ਹਾਂ ਦੇ। ਵਾਹ ਜੀ ਵਾਹ! ਆਹ ਫਿਰ ਮੂਵੀ ਕੈਮਰੇ ਆ ਗਏ, ਥੋੜ੍ਹੇ ਜਿਹੇ ਹੋਰ ਐਡਵਾਂਸ ਹੋ ਗਿਆ। ਲਓ ਜੀ, ਇਹ ਹੁਣ ਕੀ ਆ ਗਿਆ? ਕੈਨੇਡੀਅਨ ਲੌਗਸ। ਚਲੋ, ਬੱਚਿਆਂ ਦੇ ਖਿਡੌਣੇ ਆ ਗਏ ਜੀ।
ਇਹ ਬੱਚਿਆਂ ਦੇ।
ਹਾਂ, ਆਹ ਬੱਚਿਆਂ ਦਾ ਟਰਾਈ ਸਾਈਕਲ।
ਆਹ ਮਸ਼ੀਨ ਦੇਖੋ ਮਸ਼ੀਨ।
ਲੈ, ਆਹ ਸਿਲਾਈ ਮਸ਼ੀਨ ਪਈ ਹੈ ਜੀ।
ਪ੍ਰੈਸ।
ਨਿੱਕੀ ਜੀ।
ਇਹ ਆਪਣੇ ਵਰਗੀ ਹੋਈ।
ਆਹ ਪ੍ਰੈਸ ਪਈ ਹੈ। ਹਾਂ, ਸਿਲਾਈ ਮਸ਼ੀਨ ਪਈ ਹੈ ਨਿੱਕੀ ਜੀ।
ਜਮਾਂ ਨਿੱਕੀ ਜਿਹੀ ਹੈ ਨਾ?
ਹਾਂ।
ਸੋਹਣੀ ਬਣੀ ਹੈ, ਉੱਤੇ ਫਿਰਕੀ ਵੀ ਚਾੜੀ, ਖੜੀ ਵੀ ਚਾੜੀ ਹੋਈ।
ਬੂਟ ਆ, ਇਹਨਾਂ ਦੀ ਗੇਮ ਆ, ਉਹਦੇ ਦਸਤਾਨੇ ਹੱਥਾਂ ਤੇ ਪਾਉਣ ਵਾਲੇ।
ਆਹ ਫੋਨ ਪਿਆ ਆਪਣੇ ਨਾਲ ਦਾ।
ਆਹ ਫੋਨ ਪਿਆ ਜੀ ਭੰਬੀਰੀ ਵਾਲਾ। ਅੱਗੇ ਤੁਹਾਨੂੰ ਬਹੁਤ ਹੀ ਖੂਬਸੂਰਤ ਚੀਜ਼ਾਂ ਦਿਖਾਉਣੀਆਂ।
ਅੱਧਾ ਚੀਜ਼ਾਂ ਆਪਣੇ ਨਹੀਂ ਮਿਲਦੀਆਂ ਤਕਰੀਬਨ। ਪਰ ਆਪਣੀਆਂ ਵੀ ਫਿਰ ਉਦੋਂ ਵੇਲੇ ਦੀਆਂ ਹੀ ਆ ਨਾ, ਜਦੋਂ ਇਹ ਇੱਧਰ 47 ਦੀਆਂ ਹੀ ਆ।
ਹਾਂ, ਗਿੱਲ ਕੈਬਨਿਟ ਸ਼ਾਪ। ਹਾਂ।
ਉਦੋਂ ਵਾਲੀਆਂ ਫਿਰ ਅੱਧੀਆਂ ਰਹਿ ਗਈਆਂ ਸੀ ਇਹਨਾਂ ਉਹ ਆਪਣੇ ਦੀ ਰਹਿ ਗਈ।
ਫੌਜੀ ਡਰੈਸ ਜੀ।
ਫੌਜੀ ਡਰੈਸ।
ਕੈਨੇਡਾ ਕਰਾਫਟਸਮੈਨ। ਇਹ ਤਾਂ ਪੰਜਾਬ ਪੁਲਿਸ ਵਰਗਾ ਹੀ ਰੰਗ ਹੈ।
ਆ ਇਹਨਾਂ ਦੀਆਂ ਜੀਪਾਂ ਹੋਣੀਆਂ ਹਨਾ, ਗੱਡੀਆਂ ਦੇ।
ਹਾਂ।
ਫੌਜੀ ਗੱਡੀਆਂ।
ਫੌਜੀ ਗੱਡੀਆਂ ਨੇ ਜੀ।
ਫਿਲਮਾਂ 'ਚ ਦਿਖਾਉਂਦੇ ਹੁੰਦੇ ਨਾ ਆਹ।
ਹਾਂ।
ਆਹ ਗੱਡੀਆਂ ਹੀ ਫਿਲਮਾਂ 'ਚ।
Serving of community. 1967, Miss Surrey. ਇਹ ਮਿਸ ਸਰੀ ਦਾ ਜਿਹੜਾ ਹੈਗਾ ਸ਼ੀਲਡ ਹੈ। ਇਹ ਮਿਸ ਸਰੀ ਦੀ ਡਰੈਸ ਹੈ ਜੀ। ਆਹ ਤਾਜ, ਆਹ ਵੀ ਡਰੈਸ ਹੈ। ਇਸ ਤਰ੍ਹਾਂ ਦੀਆਂ ਡਰੈਸਾਂ ਹੁੰਦੇ ਸੀ ਜਿਹੜੀਆਂ ਹੁਣ ਗਾਇਬ ਹੁੰਦੀਆਂ ਹੁੰਦੀਆਂ।
ਆਹ ਦੇਖੋ ਹੁਣ ਇਹ ਉਹ ਗਾਇਕਾਂ ਦੀ ਆਹ ਦੇਖੋ।
ਹਾਂ। ਲੀਜ਼ਾ ਬਰੋਕਪ। ਇਹ ਡਰੈਸਾਂ ਹੁਣ ਗਾਇਬ ਹੁੰਦੀਆਂ ਹੁੰਦੀਆਂ, ਇਕੱਲੀਆਂ ਕੱਛੀਆਂ ਜਿਹੀਆਂ ਰਹਿ ਗਈਆਂ। ਬੱਗੀ।
ਹਾਂ।
ਇਹ ਵੀ ਦਿਖਾਉਂਦੇ ਹੁੰਦੇ ਫਿਲਮਾਂ 'ਚ।
ਕਿਸੇ ਸਮੇਂ ਬੱਗੀ ਜਿੱਥੋਂ ਦੀ ਲੰਘਦੀ ਸੀ,
ਵੇਖ ਲੈ, ਇਹਨਾਂ ਨੇ ਸਾਰਾ ਕੁਝ ਸਾਂਭ ਕੇ ਰੱਖਿਆ ਇੱਕ ਇੱਕ ਚੀਜ਼।
ਹਾਂ, ਲੋਕ ਜਿਹੜੇ ਖੜ੍ਹੇ ਹੋ ਜਾਂਦੇ ਸੀ।
ਉਹ ਢੋਲ, ਉਹ ਜਿਹੜਾ ਢੋਲ ਵਜਾਉਂਦੇ ਹੁੰਦੇ ਫਿਲਮਾਂ 'ਚ, ਇਹ ਹੈ। ਹਾਂ ਫਿਰ।
ਹਾਂ, ਬੱਗੀ ਦੀ ਸਾਈਡ 'ਤੇ ਆਹ ਲੱਗੇ ਹੋਏ ਆ ਜੀ ਲਾਲਟੈਨਾਂ, ਕੋਚਵਾਨ ਦਾ ਹੈਟ।
ਚਾਨਣ ਵਾਸਤੇ ਦੀਵਾ।
ਹਾਂ ਹਾਂ, ਇਹਦੀਆਂ ਬ੍ਰੇਕਾਂ ਵੀ ਹੁੰਦੀਆਂ ਸੀ, ਡਰਮ
ਹੂੰ। ਸਾਰੇ ਪਏ ਆ ਸਾਜ਼ ਸਾਰੇ।
ਸਾਰੇ ਇਹਨਾਂ 'ਤੇ। ਹਾਂ, ਮਿਊਜ਼ਿਕ ਲੈ ਵੀ ਪੰਜਾਬੀ ਢੋਲ ਵੀ ਪਿਆ, ਡਮ ਡਮਾ ਡਮ ਡਮ।
ਹਾਂ ਹਾਂ।
ਇੱਕ ਆ ਇਹਨਾਂ ਦਾ ਜਿਹੜਾ ਟ੍ਰੈਡੀਸ਼ਨਲ ਨਾਚ ਕਰਦੇ ਹੁੰਦੇ ਆ ਇਹ ਸਿਰਾਂ 'ਤੇ ਲੈ ਕੇ।
ਹਾਂ।
Please do not touch, touch ਕਰਨ ਨੂੰ ਜੀਅ ਕਰਦਾ ਵੈਸੇ। ਆਹ ਪਿਆਨੋ ਹੈ ਜੀ।
ਟੱਚ ਨਹੀਂ ਕਰਨਾ।
ਹਾਂ, ਇਹ ਪਿਆਨੋ ਕਦੋਂ ਦਾ ਜੀ?
ਵਾਹ।
ਨਹੀਂ, ਨੰਬਰ ਹੈ ਤਾਂ।
ਅੱਛਾ, ਇਹਦੇ ਨੰਬਰ ਵੀ ਸਾਰੇ ਆ।
ਹਾਂ, ਆਹ ਲਿਖਿਆ 70 ਇਅਰਸ।
ਉੱਤੇ ਵੀ ਲਿਖਿਆ ਹੋਇਆ। 70।
ਚਲੋ ਜੀ, ਮਤਲਬ ਸਦੀਆਂ ਪੁਰਾਣਾ ਕਹਿਣ ਦਾ ਮਤਲਬ ਤਾਂ ਇਹੀ ਹੈ ਜੀ।
ਹੂੰ।
ਆ fire service, Surrey fire service, ਉਹਨਾਂ ਦੇ ਹੈਟ ਆ ਜੀ, ਅੱਡੋ ਅੱਡੀ ਉਹਨਾਂ ਦੇ ਡਰੈਸ ਆ, ਮਾਸਕ ਆ, ਆਹ ਸਾਰੇ ਸੰਦ ਸਮਾਨੇ।
ਇੱਧਰ ਰਹਿ ਗਏ। ਚਲਾ ਆਹੋ।
ਕਿਹੜਾ ਜੀ? ਇਹ ਮੁੜਦੇ ਹੋਏ ਆਉਂਦੇ ਆ ਜੀ। ਆ ਫਸਟ ਏਡ, ਫਸਟ ਏਡ, ਹਾਂ, ਮੁੱਢਲੀ ਸਹਾਇਤਾ ਦੇਣ ਵਾਲੇ ਡਾਕਟਰ ਤੇ ਡਾਕਟਰਨੀ ਤੇ ਦੂਜੇ ਸਟਾਫ ਦੀ ਡਰੈਸ।
ਡਾਕਟਰ। ਦੱਸਣ। ਆ ਤੋਪ ਆ।
ਇਹ ਹੈਗੀ ਜੀ ਦੂਜਾ ਫਾਇਰ ਬ੍ਰਿਗੇਡ, ਇਹ ਫਾਇਰ ਬ੍ਰਿਗੇਡ ਆ। ਘੁੱਗੂ ਜੇ ਅੱਜ ਕੱਲ੍ਹ ਵੀ ਸੜਕਾਂ ਦੇ ਕਿਨਾਰੇ ਲੱਗੇ ਹੋਏ ਆਪਾਂ ਦੇਖਦੇ ਹਾਂ।
ਹਾਂ, ਇਹਦੀ ਨਿਸ਼ਾਨੀ ਵੀ ਫਿਰ ਰੱਖੀ ਹੋਈ ਹੈ ਨਾ।
ਹਾਂ,
ਇਹ ਨਿਸ਼ਾਨੀ।
ਇਹ ਫਾਇਰ ਬ੍ਰਿਗੇਡ ਸਿਸਟਮ ਆ ਜੀ।
ਹੂੰ। ਇਧਰ ਦਾ ਪਾਰ।
ਹਾਂ, ਹੁਣ ਆਹ ਸੀਗਾ ਪੁਲਿਸ,
ਇਹ ਪੁਲਿਸ ਦੀ।
ਪੁਲਿਸ ਦੀ ਡਰੈਸ ਹੁਣ ਵੀ ਖੈਰ ਬੜੀ ਸ਼ਾਨਦਾਰ ਆ। ਆਹ ਹੱਥ ਕੜੀਆਂ ਵੀ ਹੈਗੀਆਂ ਬਈ, ਉਸ ਸਮੇਂ ਇਹੋ ਜਿਹੀਆਂ ਹੱਥ ਕੜੀਆਂ ਹੁੰਦੀਆਂ ਸੀ। ਆਹ ਸਰੀ ਦਾ ਫਲੈਗ, ਇਹ ਵੀ ਮਿਊਜ਼ਿਕ ਸਿਸਟਮ ਹੈ ਜੀ। ਮਿਊਜ਼ਿਕ ਨਹੀਂ, ਇਹ ਮੈਨੂੰ ਲੱਗਦਾ ਇਹ ਟੈਲੀਗ੍ਰਾਫ ਹੈ ਜੀ, ਟੈਲੀਗ੍ਰਾਫ।
ਟੈਲੀਗ੍ਰਾਮ ਆ ਵੀ ਲੱਗਿਆ ਫੋਨ। ਆਹ ਉਹ ਘੁਮਾਉਣ ਵਾਲਾ।
ਲਿਖਿਆ ਕਿਤੇ? ਹਾਂ, ਆਹ ਘੁਮਾਉਣ ਵਾਲਾ ਵੀ ਲੱਗਿਆ, ਉਹ ਲੱਗਿਆ। ਇਹ ਟੈਲੀਗ੍ਰਾਫ ਆ। ਟੈਕਸਸ ਹੁੰਦੀ ਸੀ। ਇਹ ਵੀ ਸੁਨੇਹੇ ਭੇਜਣ ਦਾ ਕੰਮ ਕਰਦੇ ਸੀ।
ਆਹ ਵਾਲਾ।
ਕੋਈ ਇਹਦੇ 'ਚ ਡਾਲਰ ਕੁਆਇਨ ਪਾ ਕੇ ਚੱਲਦੀ ਸੀ, ਇਸ ਤਰ੍ਹਾਂ ਜਿਹਾ ਕੋਈ ਹਿਸਾਬ ਕਿਤਾਬ ਹੈ ਇਹਦਾ।
ਆਹ ਵੀ ਦੇਖੋ ਆਹ ਮਸ਼ੀਨ ਵਾਲੀ ਟੇਪ ਤੇ।
ਹਾਂ, ਆਹ ਥੰਡਰਵੁੱਡ ਟਾਈਪਰਾਈਟਰ।
ਇਹ ਵੀ ਆਪਣੇ ਵੀ ਹੈਗੀ।
ਇਹ ਹੁਣ ਆਪਣੇ ਕੋਲ ਪਈਆਂ ਨੇ, ਜੇ ਕਿਤੇ ਸਾਂਭੀਆਂ ਜਾਣ, ਨਹੀਂ ਤਾਂ ਬਸ ਕੁਝ ਸਮੇਂ ਨੂੰ ਕਬਾੜੀਆਂ ਨੇ ਚੱਕ ਕੇ ਮਾਰਨੀ ਹੈ
ਆਪਣੇ ਕੋਲ ਵੱਡੀ ਪਈ ਹੈ। ਆ ਵੀ ਪਿਆ ਆਪਣੇ। ਸਹੀ ਗੱਲ ਹੈ, ਦਿਖਾਉਂਦੇ ਨਹੀਂ, ਰੱਖਦੇ ਨਹੀਂ, ਦਿਖਾਉਣਾ ਚਾਹੀਦਾ।
ਕਬਾੜ 'ਚ। ਆਹ ਸਾਰੀਆਂ ਲਾ ਬੁੱਕਾਂ ਨੇ ਜੀ। ਵਿਕਟੋਰੀਆ ਬੈਂਕ। ਕਹਿੰਦਾ ਮਤਲਬ ਜਿਹੜੀ ਵੀ ਚੀਜ਼ ਪੁਰਾਣੀ ਹੋ ਗਈ ਤਾਂ ਉਹ ਵਿਰਾਸਤ ਹੀ ਬਣ ਗਈ।
ਉਹ ਲੋਕ ਕਾਹਦਾ ਲੋਕ
ਡਿਸਟ੍ਰਿਕਟ ਆਫ ਸਰੀ,
1979 ਦਾ।
1879,
19 ਦਾ। 19।
1879 ਤੋਂ 1979, 100 ਸਾਲ ਦਾ। 1979 'ਚ ਇਹ ਬਣਾਇਆ ਸੀ। ਉਹ ਲਿਖਿਆ ਨਾ 1879 ਤੋਂ।
ਹਾਂ, 18।
100 ਸਾਲ ਪੂਰੇ ਹੋਣ ਤੇ ਮਤਲਬ ਇਹ ਲਾਗੂ ਕੀਤਾ ਸੀ।
ਆਹ ਦੇਖੋ ਜੀ।
ਲਓ ਜੀ, ਆ ਗਏ ਪ੍ਰਿੰਟਿੰਗ ਪ੍ਰੈਸ। ਇਹ ਆਹ ਪ੍ਰਿੰਟਿੰਗ ਪ੍ਰੈਸ ਤਾਂ ਦੇਖੀ ਹੈ ਖੈਰ ਮੈਂ ਚੱਲਦੀ, ਆਪਣੇ ਬਾਈ ਪਵਨ ਸਨਾਣੇ ਕੋਲ ਵੀ ਇਹ ਹੁੰਦੀ ਸੀ। ਆਹ ਜਿਹਦੇ ਉੱਤੇ ਕੀ ਬੋਰਡ ਲੱਗਿਆ, ਇਹ ਥੋੜ੍ਹੀ ਜਿਹੀ ਤੋਂ ਮਾਡਰਨ ਆ ਗਈ।
ਇੱਥੇ ਲਿਖਿਆ ਹੋਊਗਾ। ਆਹ ਹੈ।
ਹਾਂ, ਆਹ ਜਿਹੜੇ ਸਿੱਕੇ ਆ ਸਾਰੇ ਅੱਖਰ, ਵੈਰੀ ਗੁੱਡ।
ਇੱਧਰ ਤਾਂ ਹੋ ਗਿਆ।
ਨਹੀਂ, ਆਹ ਰਹਿ ਗਏ ਜੀ।
ਆਹ ਰਹਿ ਗਿਆ।
ਇਹ ਫਿਰ ਇੱਥੋਂ ਐ ਫਿਰ ਆਵਾਂਗੇ ਘੁੰਮ ਕੇ। ਦਾ ਕਾਰ ਆਫ ਕਿੰਗ, ਇਹ 1916 Studebaker touring car ran passengers between New Westminster and Henley. ਇਹ 1916 ਕੁ ਦੇ ਇਰਦ ਗਿਰਦ ਦੀ ਦੱਸਦੇ ਆ ਜੀ ਗੱਡੀ ਇਹ ਸਟੱਡ ਬੇਕਰ।
Please do not touch. Okay ਜੀ।
ਸੋਹਣੀ ਸੋਹਣੀ ਪਈ ਹੈ। ਇਹ ਠੀਕ ਕਰਾ ਕੇ ਰੱਖਦੇ ਆ, ਕਲਰ ਕੁਲਰ ਕਰਾ ਕੇ।
ਹਾਂ,
ਰੱਖਦੇ ਆ।
ਦੋ ਸੀਟਾਂ ਮੂਹਰੇ ਆ ਜੀ, ਦੋ ਮਗਰ ਆ ਤੇ ਇਸ ਤਰ੍ਹਾਂ ਦੀ ਛੱਤ ਆ।